ਹਾਂ ਬਈ ਗੋਪੀ।
ਹਾਂਜੀ।
ਉਹ ਕਿਹੜੀ ਚੀਜ਼ ਆ ਜਿਹਨੂੰ ਜੇ ਤੂੰ ਨਿਗਲ ਜਵੇਂ, ਤੇ ਉਹ ਨਹੀਂ ਮਰਦੀ?
ਹਾਂਜੀ, ਹਾਂ।
ਜੇ ਉਹ ਤੈਨੂੰ ਨਿਗਲ ਜਵੇ, ਤੇ ਤੂੰ ਮਰ ਜਾਏਗਾ।
ਹਾਂ, ਹਾਂ, ਉਹ ਹੋਊਗਾ, ਪਰ ਮੈਨੂੰ ਤਾਂ ਪਤਾ ਨਹੀਂ ਭਾਜੀ, ਤੁਸੀਂ ਦੱਸੋ।
ਨਹੀਂ ਨਹੀਂ।
ਹਾਂ।
ਸੋਚਣ ਦਾ ਟਾਈਮ ਹੈਗਾ ਤੇਰੇ ਕੋਲ।
ਸੋਚਣ ਟਾਈਮ ਹੈਗਾ।
ਸੋਚ ਕੇ ਦੱਸ, ਉਹ ਕਿਹੜੀ ਚੀਜ਼ ਆ ਜਿਹਨੂੰ ਤੂੰ ਜੇ ਨਿਗਲ ਜਵੇਂ, ਹੈਂ, ਤਾਂ ਉਹ ਨਹੀਂ ਮਰਦੀ?
ਚਲੋ ਠੀਕ ਆ। ਅੱਛਾ। ਅੱਛਾ।
ਜੇ ਉਹ ਤੈਨੂੰ ਨਿਗਲ ਜਵੇ, ਤੂੰ ਮਰ ਜਾਣਾ।
ਅੱਛਾ। ਸੱਪ।
ਸੱਪ ਤੈਨੂੰ ਨਿਗਲ ਜੂ?
ਹਾਂ, ਫੇਰ?
ਤੂੰ ਸੱਪ ਨੂੰ ਨਿਗਲ ਜਾਏਗਾ?
ਨਹੀਂ, ਫੇਰ?
ਨਹੀਂ, ਚੱਲ ਸੱਪ ਵੱਡਾ ਹੋਊਗਾ ਤਾਂ ਨਿਗਲ ਜੂ ਤੈਨੂੰ, ਤੂੰ ਤਾਂ ਮਰ ਜਾਏਗਾ।
ਹਾਂਜੀ। ਹਾਂਜੀ। ਹਾਂਜੀ।
ਹੁਣ ਜੇ ਸੱਪ ਨੂੰ ਤੂੰ ਨਿਗਲ ਜਾਏਗਾ, ਸੱਪ ਨੇ ਮਰ ਜਾਣਾ, ਪਰ ਜਿਹਨੂੰ ਤੂੰ ਨਿਗਲੇਗਾ ਨਾ, ਉਹਨੇ ਮਰਨਾ ਨਹੀਂਗਾ।
ਹਾਂਜੀ। ਹਾਂ। ਅੱਛਾ, ਮੈਨੂੰ ਤਾਂ ਪਤਾ ਨਹੀਂ, ਤੁਹਾਨੂੰ ਹੀ ਪਤਾ, ਤੁਸੀਂ ਦੱਸ ਦਿਓ।
ਨਹੀਂ ਨਹੀਂ, ਦਿਮਾਗ ਲਾ।
ਇਹੋ ਜਿਹੀ ਕਿਹੜੀ ਚੀਜ਼ ਹੋ ਗਈ ਯਾਰ?
ਹਾਂ, ਤੇ ਬੰਦਾ ਰੋਜ਼ ਉਹਨੂੰ ਨਿਗਲਦਾ ਵੀ ਆ।
ਅੱਛਾ, ਸਮਝ ਗਿਆ, ਸਮਝ ਗਿਆ।
ਹਾਂ।
ਹਾਂ ਹਾਂ, ਸਮਝ ਗਿਆ।
ਕੀ?
ਸਮਝ ਗਿਆ, ਤੁਸੀਂ ਕੀ ਹੈ।
ਦੱਸ ਦੱਸ। ਨਹੀਂ ਨਹੀਂ।
ਹਾਂ।
ਹੈ ਵਧੀਆ ਚੀਜ਼ ਆ।
ਅੱਛਾ।
ਮਾੜੀ ਚੀਜ਼ ਨਹੀਂ ਗੀ।
ਅੱਛਾ।
ਹਾਂ, ਦੱਸ ਉਹ ਕਿਹੜੀ ਚੀਜ਼ ਹੈ ਜਿਹਨੂੰ ਤੂੰ ਨਿਗਲ ਜਾਏ, ਉਹਦਾ ਕੱਖ ਵਿਗੜਦਾ ਨਹੀਂ?
ਹਾਂ। ਅੱਛਾ।
ਜੇ ਤੈਨੂੰ ਨਿਗਲ ਗਈ, ਤੂੰ ਮਰ ਜਾਣਾ।
ਹਾਂ। ਮੈਂ ਨਾ ਸਮਝਿਆ ਵੀ ਕੀ ਚੀਜ਼ ਇਹੋ ਜਿਹੀ।
ਲੈ ਯਾਰ, ਆਪਣੀ ਜ਼ਿੰਦਗੀ ਦਾ ਬਹੁਤ ਹੀ ਮੇਨ ਹਿੱਸਾ ਆ ਉਹ।
ਅੱਛਾ ਜੀ।
ਆਪਣੀ ਜ਼ਿੰਦਗੀ 'ਚ।
ਅੱਛਾ ਜੀ।
ਹੁਣ ਤੂੰ ਸੋਚ, ਕਿਹੜੀ ਚੀਜ਼ ਆ ਜਿਹਨੂੰ ਆਪਾਂ ਨਿਗਲ ਲੈਂਦੇ ਆ, ਉਹ ਮਰਦੀ ਨਹੀਂ, ਜੇ ਸਾਨੂੰ ਨਿਗਲ ਜਾਵੇ ਤਾਂ ਅਸੀਂ ਮਰ ਜਾਂਦੇ ਹਾਂ।
ਹਾਂ। ਹਾਂ। ਅੱਛਾ ਜੀ।
ਦੱਸ ਦੱਸ, ਛੇਤੀ ਦੱਸ, ਟਾਈਮ ਕਾਫੀ ਹੋ ਗਿਆ।
ਟਾਈਮ ਤੇ ਭਾਜੀ ਮੈਨੂੰ ਤਾਂ ਪਤਾ ਨਹੀਂ ਆ, ਤੁਸੀਂ ਦੱਸੋ।
ਲੈ, ਉਹ ਚੀਜ਼ ਆ ਪਾਣੀ।
ਅੱਛਾ।
ਹੁਣ ਪਾਣੀ ਤੂੰ ਰੋਜ਼ ਪੀਣਾ?
ਹਾਂ, ਹਾਂਜੀ ਹਾਂਜੀ, ਹਾਂ, ਸਹੀ ਗੱਲ ਭਾਜੀ।
ਪਾਣੀ ਤੂੰ ਰੋਜ਼ ਪੀਣਾ?
ਹਾਂਜੀ।
ਕੀ ਪਾਣੀ ਮਰ ਜਾਂਦਾ?
ਨਹੀਂ।
ਪਾਣੀ ਫੇਰ ਹੈਗਾ ਆ।
ਪਾਣੀ ਹੈਗਾ।
ਤੇ ਜੇ ਉਹੀ ਪਾਣੀ ਤੈਨੂੰ ਨਿਗਲ ਜਾਵੇ, ਤੂੰ ਪਾਣੀ ਡੁੱਬ ਜਾਵੇਂ, ਪਾਣੀ ਤੈਨੂੰ ਆਪਦੇ ਅੰਦਰ ਸਮਾ ਲਵੇ, ਤੂੰ ਬਚੇਂਗਾ?
ਤੋ ਹਾਂ, ਤਾਂ ਉਹ ਹਾਂਜੀ। ਨਹੀਂ।
ਠੀਕ ਆ ਨਾ?
ਹਾਂਜੀ।
ਪਾਣੀ ਆ ਮੇਨ ਚੀਜ਼।
ਹਾਂਜੀ।
ਹਾਂਜੀ, video ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰਿਓ ਜੀ।
ਹਾਂਜੀ। ਕਰਿਓ ਜੀ।
ਧੰਨਵਾਦ।